ਕੋਈ ਪਿੰਡਾਂ ਤੋਂ ਆਉਂਦਾ, ਕੋਈ ਦੂਰੋਂ ਆਉਂਦਾ, ਕੋਈ ਬਹੁਤ ਵੀ ਦੂਰੋਂ ਆਉਂਦੇ ਨੇ। ਜਿਹੜੇ ਉਰੇ ਮਰੀਜ਼ ਦਾਖਲ ਹੁੰਦੇ ਨੇ, ਉਹਨਾਂ ਨੂੰ ਰੋਟੀ ਦਾ, ਖਾਣੇ ਦਾ ਜਿਹੜਾ ਪ੍ਰਬੰਧ ਹੋ ਨਹੀਂ ਸਕਦਾ ਸੀਗਾ। ਬਹੁਤ ਵੱਡਾ ਉਪਰਾਲਾ ਕਰਿਆ। ਸਾਨੂੰ, ਸਾਡੀ ਸੰਸਥਾ ਨੂੰ ਜਿਹੜਾ ਸਹਿਯੋਗ ਹੈ ਧੂਰੀ ਸ਼ਹਿਰ ਦਾ, ਪਿੰਡਾਂ ਦਾ।
ਨਾ ਨਾ ਵੀਰੇ, ਸਭ ਤੁਹਾਡਾ ਹੀ ਸਾਥ ਹੈ, ਤੁਹਾਡਾ ਸਾਥ ਹੈ ਤਾਂ ਹੀ ਅਸੀਂ ਕਰੀ ਜਾਂਦੇ ਹਾਂ, ਅਸੀਂ ਕੌਣ ਇਕੱਲੇ ਕਰਨ ਵਾਲੇ।
ਇੰਨਾ ਵਧੀਆ ਉਪਰਾਲਾ ਕਰ ਰਹੇ ਹੋਗੇ ਤੇ ਲੰਗਰ ਦੀ ਸੇਵਾ ਤੇ ਹੋਰ। ਹਾਂਜੀ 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 ਗਾਇਸ, ਕਿਦਾਂ ਤੁਸੀਂ ਸਾਰੇ? ਹੋਪ ਕਰਦਾ ਕਿ ਤੁਸੀਂ ਸਾਰੇ ਬਹੁਤ ਘੈਂਟ ਹੋਵੋਗੇ। ਤੇ ਅੱਜ ਬਲੌਗ ਬਣਾ ਰਿਹਾ ਬਹੁਤ ਟਾਈਮ ਬਾਅਦ, ਕਿਉਂਕਿ ਲਾਈਫ ਇੰਨੀ ਕੁ ਬਿਜ਼ੀ ਹੋਈ ਪਈ ਆ ਕਿ ਬਲੌਗ ਬਣਾਉਣ ਦਾ ਟਾਈਮ ਹੀ ਨਹੀਂ ਮਿਲਦਾ ਹੈਗਾ। ਸੋ ਅੱਜ ਲਗਭਗ ਮੈਨੂੰ ਲੱਗਦਾ ਇੱਕ ਹਫ਼ਤਾ, ਪਤਾ ਨਹੀਂ 2 ਹਫ਼ਤੇ ਹੋ ਗਏ ਬਲੌਗ ਬਣਾਏ ਨੂੰ, ਤੇ ਇੰਨੇ ਟਾਈਮ ਬਾਅਦ ਬਲੌਗ ਬਣਾ ਰਿਹਾ। ਤੇ ਅੱਜ ਆਪਾਂ ਚੱਲੇ ਆਗੇ ਧੂਰੀ, ਇੱਕ ਤਾਂ ਸਕੂਟਰੀ ਦੀ ਸਰਵਿਸ ਜੀ, ਲੈਦਰ ਲੂਦਰ ਜੇ ਪਵਾਉਣੇ ਹੈਗੇ, ਲੱਲਾ ਭੱਬਾ ਕੰਮ ਜਾ, ਤੇ ਹੋਰ ਆਪਾਂ ਦੇਖਦੇ ਆ ਕੀ ਬਣਦਾ। ਚਲੋ ਘੁੰਮਦੇ ਆ ਆਪਾਂ ਅੱਜ ਇਕੱਠੇ, ਦੇਖਦੇ ਰਹੋ। ਸੋ ਹੁਣ ਚੱਲੇ ਆਪਾਂ ਧੂਰੀ। ਆਹ ਦੇਖ ਦੇਖ ਦੇਖ, ਐਂਟਰੀ ਦੀ ਮੈਨੂੰ ਕੀ ਕਹਿੰਦੇ ਹੁੰਦੇ ਆ, ਮੈਨੂੰ ਮੱਥੇ ਲੱਗ ਗਈ ਮੇਰੀ ਵੱਡੀ ਮਾਂ।
ਪੁਲਿਸ ਤੋਂ ਮਿਲਣ ਲੱਗੀ ਆ।
ਹੁਣ ਧੂਰੀ ਜਾਂਦੇ ਨੂੰ ਮੈਨੂੰ ਲੱਗਦਾ ਪੈਸੇ ਦਾ ਦੇ ਦੇ ਧੂਰੀ ਯਾਰ।
ਮੈਚਿੰਗ ਕਰ ਰੱਖਿਆ ਤਾਂ ਮੰਮੀ ਨਾਲ।
ਲੈ ਇਹ ਤਾਂ ਮੱਥਾ ਟੇਕਣ ਦੇ ਪੈਸੇ ਨੇ। ਅੱਜ ਮੰਮੀ ਨਾਲ ਮੈਚਿੰਗ ਕਰ ਰੱਖੀ ਆ ਮੈਂ ਪਰਨਾ ਬੰਨ ਕੇ। ਚਲੋ let's go. ਯੋ ਓਹੋ, ਹਮੇਸ਼ਾ ਦੀ ਤਰ੍ਹਾਂ ਮੇਰੇ ਆਹ ਖੁੱਲਣੇ ਰਹਿ ਗਏ। ਹਾਂਜੀ, ਅੱਜ ਮੌਸਮ ਦੇਖੋ ਕਿੰਨਾ ਘੈਂਟ ਆ। ਮੇਰੀ ਉੱਡਦੀ ਦੇਖ ਫੁਲਕਾਰੀ ਨੀ, ਕਣਕਾਂ ਦਾ ਅੰਗ ਉੱਡਿਆ।
ਕਿਹੜੇ ਫੁੱਫੜ ਨੇ ਲਿਆ ਕੇ ਉਰੇ ਕਣਕ।
ਓਹੋ ਯਾਰ, ਮੈਨੂੰ ਪਤਾ ਨਹੀਂ ਕਿਉਂ ਮੈਨੂੰ ਤਾਂ ਇਹ ਕਣਕਾਂ ਵਰਗੀ ਹੀ ਲੱਗਦੀ ਹੁੰਦੀ ਆ। ਦੇਖ ਲੈ, ਆਏ ਹਾਏ ਹਾਏ ਹਾਏ, ਪਿੰਡ ਨਹੀਂ ਇਹ ਤਾਂ ਇੰਗਲੈਂਡ ਹੀ ਲੱਗਦਾ ਮੈਨੂੰ। ਇੰਨਾ ਸੋਹਣਾ ਪਿੰਡ ਹੋ ਸਕਦਾ ਯਾਰ ਕਿਸੇ ਦਾ। ਧੂਰਾ ਧੂਰਾ, ਬਿਊਟੀਫੁਲ, ਵੈਰੀ ਵੈਰੀ ਧੂਰਾ। ਉਹ ਆ ਗਈ ਫੈਕਟਰੀ ਏਪੀ ਸੋਲ ਵੈਕਸ, ਆਂਧਰਾ ਪ੍ਰਦੇਸ਼। ਓ ਹਾਂਜੀ,
ਨਾ ਬਾਬਾ, ਮੈਂ ਕਿਹਾ ਅੱਜ ਆਪਾਂ ਚੱਲਾਂਗੇ ਉਹ ਰਾਮਗੜ੍ਹੀ ਗੁਰਦੁਆਰੇ ਕੋਲ ਇੱਕ ਪੰਜਾਬੀ ਭਰਾ ਨੇ ਫਾਸਟ ਫੂਡ ਦਾ ਕੰਮ ਸ਼ੁਰੂ ਕਰਿਆ।
ਅੱਛਾ ਚੀਜ਼ੀ ਖਾ ਕੇ ਆਵਾਂਗੇ ਅੱਜ ਆਪਾਂ।
ਚੀਜ਼ੀ ਖਾ ਕੇ ਆਵਾਂਗੇ ਆਪਾਂ, ਦੇਖਦੇ ਆ ਉਹਦੇ ਕੋਲ ਕਿਹੜੀ ਚੀਜ਼ੀ ਵਧੀਆ ਹੈਗੀ, ਦੇਖਦੇ ਆ।
ਵਾਓ, ਕਿਹੜੀ ਚੀਜ਼ੀ? ਹਾਂਜੀ, ਆਪਣੇ ਲਈ ਕਸਟਮਰ ਆਇਆ ਹੈਗਾ ਸਕੂਟਰ ਦੀ ਲੈਦਰ ਪਾਉਣਾ। ਹਾਂਜੀ, ਕੀ ਕੰਮ ਕਰਾਉਣਾ ਜੀ ਇਹਦਾ? ਦੱਸੋ ਇਹਦਾ ਕੀ ਕੰਮ ਕਰਾਉਣਾ?
ਕੁਛ ਨਹੀਂ ਕਰਾਉਣਾ, ਉਹ ਖੜਾ ਹੁੰਨਾ ਆ।
ਲੈ ਕਢਾਉਣਾ ਹੈ, ਵੇਚਣੀ ਆ?
ਹੂੰ।
ਵੇਚ ਦਿੰਦੇ ਓਏ, ਚੀਜ਼ੀਆਂ ਖਾਵਾਂਗੇ। ਲਖਵੰਦਰ ਗਾਲਾਂ ਦਊਗੀ, ਉੱਥੇ ਬੈਠੇ ਹੋਏ ਐ ਨਹੀਂ ਪਤਾ ਆਪਾਂ ਨੂੰ ਖਾ ਜੇ। ਇਹਦੇ ਬ੍ਰੇਕ ਨਹੀਂ ਲੱਗਦੇ ਹਨਾ। ਆਹ ਦੇਖ, ਓਏ ਹਾਏ, ਉਹ ਰੰਗ ਚਿੱਟਾ ਚਿੱਟਾ ਨਿਕਲਿਆ ਮੇਰਾ, ਗੋਰਾ ਹੋ ਗਿਆ ਗੋਰਾ। ਲਓ ਜੀ, ਆਪਾਂ ਆਏ ਸਕੂਟਰੀ ਦਾ ਕੰਮ ਕਰਾਉਣ Satgur auto care, auto mobile care. ਵੱਡੇ ਤੇ ਲਾ ਦੇ। ਆਏ ਹਾਏ ਹਾਏ, ਇੰਨਾ ਜ਼ੋਰ ਹੈਗਾ ਵੱਡੇ ਸਟੈਂਡ
ਚੱਲ ਤੂੰ ਲਾ ਦੇ ਓਏ।
ਕਿੱਥੇ?
ਆਏ ਓਏ ਹੋਏ ਹੋਏ, ਦੇਖ। ਹਾਂ ਹਾਂ ਹਾਂ, ਪੱਕਾ ਪਾ ਦੀ, ਠੀਕ ਆ? ਹੁਣ ਵਲੌਗ 'ਚ ਲੱਗ ਗਿਆ ਤੇਰਾ।
ਓਹੋ,
ਪਰ ਉਹ ਵੀ 4 ਮਹੀਨੇ ਹੋ ਗਏ ਯਾਰ, ਹੁਣ ਤਾਂ ਪੈਣਗੀ।
ਹੋਰ ਇਹ ਵਿਚਾਰੀ ਹੈ ਨਾ,
ਪਰ ਐ ਉਦੋਂ ਜਿਵੇਂ ਹੁਣ ਸਕੂਲ ਜਦੋਂ ਬਾਹਲਾ ਪਾਣੀ ਪੂਣੀ ਹੋਏ ਤਾਂ ਵਿੱਚ ਦੀ ਕੱਢ ਕੇ ਲੈ ਆਏ ਨੇ, ਇੰਨੇ ਨਹੀਂ ਡੁੱਬੇ।
ਫਿਰ ਉਹਦੇ ਕਰਕੇ ਖਰਾਬ ਹੋਏ ਨੇ,
ਲੈ ਇੱਧਰ ਤਾਂ ਉਰੇ ਤੱਕ ਪਾਣੀ ਪੈ ਗਿਆ ਤਾਂ ਵੀ ਖਰਾਬ ਹੋ ਜਾਂਦੇ ਨੇ।
ਤਾਂ ਖਰਾਬ ਹੋ ਜਾਂਦੇ ਆ।
ਲਾਹੌਰ
ਲੈਦਰ ਇਹ ਆਪਾਂ ਕਿਸੇ ਹੋਰ ਉਹਦੇ ਚੀਜ਼ ਦੇ ਪਾ ਲੈਂਦੇ ਆ, ਲੈਦਰ ਦੇ ਜ਼ਰੂਰੀ ਨੇ
ਚੱਲਦੀ ਇਹਦੇ ਸਹਾਰੇ ਆ ਵੀ ਬ੍ਰੇਕਾਂ ਦੇ।
ਹੈ।
ਚੱਲਦੀ ਇਹਦੇ ਸਹਾਰੇ ਆ ਵੀ ਬ੍ਰੇਕਾਂ ਦੇ।
ਇਹਦਾ ਹੈ ਇਹ ਕਿਹੜਾ ਬ੍ਰੇਕਾਂ ਫੇਲ, ਮੈਂ ਕਹਾਂਗਾ ਉਹ ਕਿਵੇਂ ਲਾਉਂਦੇ ਹੁੰਦੇ ਨੇ ਕੁੜੀਆਂ, ਬ੍ਰੇਕ ਕਿਵੇਂ ਲਾਉਂਦੀਆਂ ਹੁੰਦੀਆਂ ਨੇਗੀਆਂ? ਪੈਰਾਂ ਨਾਲ ਕਿਵੇਂ?
ਲਖਵਿੰਦਰ ਪਤਾ ਕੀ ਕਹਿੰਦੀ?
ਹਾਂ,
ਕਹਿੰਦੀ ਜਦੋਂ ਮੈਂ ਸਕੂਟਰੀ ਚਲਾਉਂਦੀ ਸੀ, ਕਹਿੰਦੀ ਉਹ ਤਾਂ ਕਹਿੰਦੀ ਕਦੇ ਲੈਦਰ ਫੇਲ ਨਹੀਂ ਹੋਏ, ਕਹਿੰਦੀ ਇਹਦੇ। ਹੁਣ ਕਦੇ ਬ੍ਰੇਕ ਹੀ ਨਹੀਂ ਲਾਏ।
ਬ੍ਰੇਕ ਤਾਂ ਪੈਰਾਂ ਨਾਲ ਲਾਉਣੇ ਆ, ਫਿਰ ਇਹਦੇ ਪੈਰਾਂ ਨਾਲ ਤਾਂ ਬ੍ਰੇਕ ਲਾਉਣੇ ਆ, ਫਿਰ ਲੈਦਰ ਕਿਵੇਂ ਖਰਾਬ ਹੋਣਗੇ? ਹੋਰ ਹੀ ਗੱਲਾਂ ਯਾਰ, ਕਾਮਨ ਸੈਂਸ ਨਹੀਂ ਹੈਗੀ, ਹੈਨਾ। ਆਹ ਕੰਪਨੀ ਦੇ ਲੈਦਰ ਪਾਉਣੇ ਆ, ਵਧੀਆ ਇਹ। ਉਹ ਲੈਦਰ ਇਹੋ ਜਿਹੇ ਹੁੰਦੇ ਆ,
ਇਹੋ ਜਿਹੇ ਹੁੰਦੇ।
ਸਾਈਕਲ ਦੇ ਤਾਂ ਹੋਰ ਲੋਟ ਆਉਂਦੇ ਨੇ।
अरे तुम्हारी खोपड़ी में भेजा है कि भजिया है?
ਸਾਈਕਲ ਥੋੜੀ ਬੈਠਾਂਗਾ, ਸਾਈਕਲ ਨਾਲੇ ਤੈਨੂੰ ਬੈਠ ਕੇ ਖਿੱਚ ਥੋੜੀ ਲਊਗਾ।
ਲੈ ਕੱਢ ਕੇ ਦਿਖਾਈ, ਕੱਢ ਕੇ ਦਿਖਾ ਕਿਹੋ ਜਿਹੇ ਹੁੰਦੇ ਆ।
ਉਹ ਖੋਲ ਤਾਂ ਰਿਹਾ।
ਇੱਧਰ ਆਪਣੀ ਸੰਗਤ ਨੂੰ ਵੀ ਦਿਖਾਈਏ, ਬਿਊਟੀਫੁਲ ਲੈਦਰ।
ਸੰਗ ਨੂੰ ਕਿ ਫੰਡ ਇਕੱਠੇ ਕਰੋ।
ਲੈ ਹੋਰ ਯਾਰ, ਹੋਰ QR code ਪਾ ਦੇਣੇ ਆਪਾਂ ਉਹਦਾ।
ਲੈ ਇਧਰ ਉਹ
ਆਹ ਦੇਖੋ ਜੀ, ਇਹੋ ਜਿਹੇ ਹੁੰਦੇ ਆ,
ਆ ਦੇ ਆ ਦੇ ਆ ਕੀ ਆ
ਨਾ ਰਬੜ ਲੱਗੂਗੀ।
ਅਰੇ ਆ ਘਸ ਗਏ,
ਅੱਛਾ
ਕੱਲ ਨੀਚੇ ਲੋਹਾ ਲੋਹਾ ਰਹਿ ਗਿਆ, ਆ ਚੀਜ਼ ਘਸ ਗਈ।
ਹਾਂ, ਅੱਛਾ ਠੀਕ ਹੈ ਠੀਕ ਹੈ। ਆਹ ਹੁੰਦੀ ਆ ਬਾਬੇ ਗੱਲ, ਆਹ ਚੀਜ਼ ਹੁੰਦੀ ਆ ਲੈਦਰ। ਹਾਂ ਵੀ ਹੋ ਗਿਆ ਕੰਮ ਓਕੇ ਨੇ ਰਿਪੋਰਟਾਂ?
ਹੈ ਉਸਤਾਦ
ਹੋਇਆ ਨਹੀਂ ਸੈੱਟ
ਨਾ? ਪਿੱਛੇ ਵਾਲਾ ਠੀਕ, ਪਿੱਛੇ ਵਾਲਾ ਠੀਕ ਆ।
ਹੈ?
ਆ ਕਈ ਵਾਰ ਮੋਰਲਾ ਬ੍ਰੇਕ ਨਾ ਅੜ ਜਾਂਦਾ,
ਮੂਰਲਾ ਅੜਦਾ, ਫਿਰ ਇਹਨੂੰ ਗਰੀਸ ਦੇਣ ਵਾਲਾ। ਆਹ ਦੇਖ, ਆਹ ਸਪਰੇਅ ਕਰਨ ਵਾਲੀ ਆ।
ਸਪਰੇਅ ਕਰਨ ਵਾਲੀ ਆ।
ਕਿਹੜੀ? ਰਾਉਂਡ ਅਪ। ਓਏ ਓਏ ਓਏ, ਆ ਮਾਰਤੀ ਹੋ ਗਈ ਅੰਜੋ। ਦੇਖ ਹੁਣ ਅੜ ਕੇ ਦਿਖਾਉਣਾ ਇਹ। ਸੇਵਾ ਨੂੰ ਦੱਸ ਤੂੰ ਗੁਰਦੁਆਰੇ ਖੜਾ।
ਕੈਸ਼ ਕੈਸ਼ ਪ੍ਰੂਫ ਪ੍ਰੂਫ ਆ ਹੁਣ ਪੈਸੇ ਦਿੱਤੇ ਦਾ ਕਿੰਨੇ 200 ਲਿਆ। ਹੁਣ ਘਰੇ ਆਇਆ ਨਾ ਕਹਦੀ ਵੀ 500 ਰੁਪਏ ਦੇ ਪਏ ਨੇ। ਚੰਗਾ,
ਠੀਕ ਹੈ।
ਹੁਣ ਚੱਲ ਆਪਾਂ ਹਸਪਤਾਲ ਚੱਲਦੇ ਹਾਂ। ਹਸਪਤਾਲ ਚੱਲੇ ਆਪਾਂ ਸੇਵਾ ਕਰਨ। ਕੀ ਹੋ ਗਿਆ?
ਓ ਇੱਕ ਚੀਜ਼ ਮਗਲੈਲ ਰਹਿ ਗਿਆ ਮੇਰੇ ਸਾਲ ਦੇ, ਉਹਨੂੰ ਕਿਹਾ ਸੀ ਮੈਂ, ਫਿਰ ਭੁੱਲ ਗਿਆ।
ਕੀ ਹੋ ਗਿਆ?
ਮਗਲੈਲ ਚੈੱਕ ਕਰਾਉਣਾ।
ਮਗਲੈਲ ਚੈੱਕ। ਓਹੋ, ਤੂੰ ਵੀ ਬੜਾ ਭੁਲੱਕੜਾ ਯਾਰ।
ਮਗਲੈਲ।
ਸਕੂਟੀ ਵਾਲਾ ਕੰਮ ਤਾਂ ਹੋ ਗਿਆ, ਹੁਣ ਆਪਾਂ ਚੱਲੇ। ਆ ਗਿਆ ਭਲਵਾਨ ਅੱਡਾ, ਭਲਵਾਨ ਦਾ ਹਵਾਈ ਅੱਡਾ ਆ ਗਿਆ, ਹਵਾਈ ਅੱਡਾ। ਇੱਥੇ ਧੂਰੇ ਪਿੰਡ ਨੂੰ ਫਲੈਟ 6 ਵਜੇ ਬੰਦ ਹੋ ਜਾਂਦੀਆਂ ਨੇ। ਡੋਮੈਸਟਿਕ ਫਲਾਈਟਸ ਚੱਲਦੀਆਂ ਸਿਰਫ ਇੱਥੇ।
ਪਹਿਲਾਂ ਇੰਟਰਨੈਸ਼ਨਲ ਚੱਲਦੀਆਂ ਹੁੰਦੀਆਂ ਤਿੰਨ ਟਾਇਰ ਵਾਲੀਆਂ।
ਹਾਂ, ਪਹਿਲਾਂ ਚੱਲਦੀਆਂ ਹੁੰਦੀਆਂ ਸੀ ਤਿੰਨ ਟਾਇਰਾਂ ਵਾਲਾ ਜਹਾਜ਼, ਉਹ ਹੁਣ ਬੰਦ ਹੋ ਗਿਆ। ਚਲੋ ਕੋਈ ਨਹੀਂ, ਕੁਦਰਤ ਹੈ, ਟਾਈਮ ਆਉਂਦਾ ਜਾਂਦਾ ਰਹਿੰਦਾ। ਬ੍ਰੇਕ ਕੱਸ ਗਈ ਨਾ।
LCD ਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਉਹ ਚੱਲ ਹਟ, ਆਪਾਂ ਬ੍ਰੇਕ ਕੱਸ ਲਏ, ਆਪਾਂ ਡਰਾਈਵਰੀ ਨਹੀਂ ਧਿਆਨ ਦਈਏ, ਆਪਾਂ LCD ਤੋਂ ਕੀ ਲੈਣਾ। ਹਸਪਤਾਲ 'ਚ ਆ ਗਿਆ ਆਪਣਾ।
ਵਿਕਾਸ ਤਰੱਕੀ ਦੀ ਰਾਹ ਤੇ।
ਉਹ ਦੇਖੋ ਕਿੰਨਾ ਵੱਡਾ ਹਸਪਤਾਲ ਬਣ ਰਿਹਾ, ਦਿਖਾ ਇੱਧਰ ਦੇਖ। ਹੈਗਾ ਕਿਤੇ ਐਡਾ ਤਾਂ ਪੀਜੀ ਹੀ ਨਹੀਂ ਹੈਗਾ। ਲਓ ਜੀ। ਉਹ ਯਾਰ ਸਕਿਨ ਦੀ ਮੈਡੀਸਨ ਲੈ ਕੇ ਜਾਣੀ ਸੀ।
ਉਹ ਤੇ ਪਾਪਾ ਦਾ ਪਤਾ।
ਲਓ ਜੀ, ਆ ਗਏ ਆ ਆਪਾਂ। ਸਰਬ ਭਾਰਤੀ ਸੇਵਾ ਸਮਤੀ ਧੂਰੀ ਵੱਲੋਂ ਲੰਗਰ ਸੇਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ, ਇੱਥੇ ਲੰਗਰ ਦੀ ਸੇਵਾ ਚੱਲਦੀ ਹੈਗੀ ਹਰ ਰੋਜ਼, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂ, ਮਰੀਜ਼ਾਂ ਵਾਸਤੇ ਖਾਣਾ ਗਾ ਉਰੇ ਬਸ,
ਹਾਂਜੀ, ਅੱਛਾ
ਮਰੀਜ਼ਾਂ ਦੇ ਵਾਰਸਾਂ ਵਾਸਤੇ।
ਅੱਛਾ ਅੱਛਾ, ਹਰ ਰੋਜ਼।
ਹਰ ਰੋਜ਼ ਸਵੇਰੇ, ਦੁਪਹਿਰੇ, ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ।
ਠੀਕ ਹੈ ਜੀ। ਸਵੇਰੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ? ਹਾਂਜੀ, ਠੀਕ ਹੈ। ਹਾਲੇ ਇੱਥੇ ਕੰਮ ਚੱਲ ਰਿਹਾ ਪੂਰਾ ਪ੍ਰੋਪਰ ਵਧੀਆ, ਮਤਲਬ ਬਣਾਉਣਗੇ ਇੱਥੇ, ਮਤਲਬ ਪੂਰਾ ਪ੍ਰੋਪਰ ਵਧੀਆ ਬਣਾਉਣਗੇ ਇੱਥੇ, ਫਰਸ਼ ਫੁਰਸ਼ ਲਾ ਕੇ ਅੰਦਰ ਵਧੀਆ ਹਨਾ।
ਕੰਮ ਚੱਲ ਰਿਹਾ, ਕੰਮ ਕਰਨ ਆਏ ਵੇ ਆਂਗੇ। ਹਾਂ,
ਹਾਂ, ਹੋਰ ਕੋਈ ਸਹੂਲਤ ਇੱਥੇ ਮਤਲਬ?
ਵਧੀਆ ਵਧੀਆ, ਫੁੱਲ ਫੁੱਲ ਫੁੱਲ।
ਬਸ ਠੀਕ ਹੈ ਜੀ, ਠੀਕ ਹੈ।
ਹਾਂਜੀ, ਅੱਜ ਆਪਾਂ ਖੜੇ ਆਂਗੇ ਸਰਕਾਰੀ ਹਸਪਤਾਲ ਧੂਰੀ ਦੇ ਵਿੱਚ ਤੇ ਇੱਥੇ ਸਰਬਸੰਮਤੀ ਭਾਰਤੀ ਸੇਵਾ ਸਮਤੀ ਵੱਲੋਂ ਇੱਥੇ ਲੰਗਰ ਦੀ ਸੇਵਾ ਚਲਾਈ ਜਾ ਰਹੀ ਹੈ ਪਿਛਲੇ ਬਹੁਤ ਦਿਨਾਂ ਤੋਂ, ਤੇ ਇੱਥੇ ਰੋਜ਼ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਦੀ ਸੇਵਾ ਚੱਲਦੀ ਆ, ਜੋ ਇੱਥੇ ਮਰੀਜ਼ ਹੁੰਦੇ ਹਨ ਉਹਨਾਂ ਦੇ ਲਈ, ਤੇ ਜੋ ਅਫੋਰਡ ਨਹੀਂ ਕਰ ਸਕਦੇ ਹਨਾ। ਇੱਥੇ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਇੱਥੇ ਸਾਰੇ ਇਕੁਅਲ ਆ। ਤੇ ਇੱਥੇ ਆਪਣੇ ਲਵੇ ਸੇਵਾ ਸਮਤੀ ਦੇ ਪ੍ਰਧਾਨ ਜੀ ਵੀ ਖੜੇ ਆ ਤੇ ਆਪਣੇ ਮੁੱਖ ਮੈਂਬਰ ਸੁਖਵਿੰਦਰ ਸਿੰਘ ਜੀ ਖੜੇ ਆ, ਜੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਤੇ ਹਾਂਜੀ, ਪਹਿਲਾਂ ਤਾਂ ਤੁਹਾਨੂੰ ਪਿਆਰੇ ਸਤਿ ਸ੍ਰੀ ਅਕਾਲ ਜੀ।
ਸਾਰੇ ਆਪਣੇ ਦਰਸ਼ਕਾਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਰਬ ਭਾਰਤੀ ਸੇਵਾ ਸਮਤੀ ਧੂਰੀ ਵੱਲੋਂ ਸਰਕਾਰੀ ਹਸਪਤਾਲ ਧੂਰੀ ਵਿਖੇ ਮਰੀਜ਼ਾਂ ਲਈ, ਮਰੀਜ਼ਾਂ ਦੇ ਜਿਹੜੇ ਦੇਖਭਾਲ ਦੇ ਉਹਨਾਂ ਦੇ ਘਰ ਦੇ ਮੈਂਬਰ ਨੇ ਉਹਨਾਂ ਲਈ, ਗਰੀਬਾਂ ਲਈ, ਅਤੇ ਉਰੇ 22 ਤਰੀਕ ਤੋਂ 22/9/2025 ਤੋਂ ਅਸੀਂ ਸਵੇਰੇ ਚਾਹ
6 ਵਜੇ,
5, 5:30 ਵਜੇ ਅਤੇ 10 ਵਜੇ ਦਲੀਆ, ਖਿਚੜੀ ਅਤੇ ਚਣਿਆਂ ਦਾ ਸੂਪ, ਦੁਪਹਿਰ ਦੀ ਖਾਣਾ ਰੋਟੀ, ਚਾਵਲ, ਸ਼ਾਮ ਨੂੰ ਰੋਟੀ, 4 ਵਜੇ ਚਾਹ ਮਿਲੂਗੀ ਅਤੇ ਰਾਤ ਨੂੰ ਮਰੀਜ਼ਾਂ ਵਾਸਤੇ ਦੁੱਧ ਦਾ ਜਿਹੜਾ ਇੰਤਜ਼ਾਮ ਕੀਤਾ ਅਸੀਂ ਸਾਡੀ ਸੇਵਾ ਸਮਤੀ ਅਤੇ ਧੂਰੀ ਦੇ ਸਾਰੇ ਧੂਰੀ ਸ਼ਹਿਰ ਵਾਸੀਆਂ ਅਤੇ ਧੂਰੀ ਦੇ ਹਲਕੇ ਸਦਕਾ ਉਹਨਾਂ ਦੀ ਦੇਖ ਰੇਖ ਦੇ ਵਿੱਚ, ਜਾਣੀ ਕਿ ਉਰੇ ਜਿਵੇਂ CM ਹੈ, ਉਹਨਾਂ ਦੇ ਦਫ਼ਤਰ ਦੀ ਪੂਰਾ ਸਹਿਯੋਗ ਹੈ ਅਤੇ ਮਹਿਕਮੇ ਦਾ ਵੀ, ਦਫ਼ਤਰ ਦਾ, ਆਪਣੇ ਸਰਕਾਰੀ ਹਸਪਤਾਲ ਦੇ ਸਾਰੇ ਸੱਜਣਾਂ ਦਾ ਪੂਰਾ ਸਾਨੂੰ ਸਹਿਯੋਗ ਹੈ। ਧੂਰੀ ਸ਼ਹਿਰ ਦੇ ਅਤੇ ਪਿੰਡਾਂ ਦੇ ਹਲਕੇ ਦੇ ਪੂਰੇ ਸਹਿਯੋਗ ਦੇ ਨਾਲ ਜਿਹੜਾ ਸਾਡੀ ਸੰਸਥਾ ਇਹ ਚਲਾਉਣ ਜਾ ਰਹੀ ਹੈ, ਬਹੁਤ ਵਧੀਆ ਉਪਰਾਲਾ। ਸਾਡੇ ਪ੍ਰਧਾਨ ਜੀ ਖੜ੍ਹੇ ਨੇ ਸਾਡੇ ਮੇਰੇ ਨਾਲ, ਰਕੇਸ਼ ਕੁਮਾਰ ਗਰਗ ਜੀ, ਇਹਨਾਂ ਦੀ ਸਦਕਾ ਮਿਹਨਤ ਇੰਨੀ ਕਰਦੇ ਨੇ ਵੀ ਬਹੁਤ ਵੱਡਾ ਇਹ ਉਪਰਾਲਾ ਹੈ, ਕਿਉਂਕਿ ਕੋਈ ਪਿੰਡਾਂ ਤੋਂ ਆਉਂਦਾ, ਕੋਈ ਦੂਰੋਂ ਆਉਂਦਾ, ਕੋਈ ਬਹੁਤ ਵੀ ਦੂਰੋਂ ਆਉਂਦੇ ਨੇ, ਜਿਹੜੇ ਉਰੇ ਮਰੀਜ਼ ਦਾਖਲ ਹੁੰਦੇ ਨੇ, ਉਹਨਾਂ ਨੂੰ ਰੋਟੀ ਦਾ, ਖਾਣੇ ਦਾ ਜਿਹੜਾ ਪ੍ਰਬੰਧ ਹੋ ਨਹੀਂ ਸਕਦਾ ਸੀਗਾ। ਇਸ ਕਰਕੇ ਸਾਡੇ ਪ੍ਰਧਾਨ ਜੀ ਨੂੰ ਇਹਨਾਂ ਨੇ ਸਾਰਾ ਕੁਛ ਦੇਖਦੇ ਹੋਏ ਇੱਕ ਬਹੁਤ ਵੱਡਾ ਉਪਰਾਲਾ ਕਰਿਆ। ਸਾਨੂੰ, ਸਾਡੀ ਸੰਸਥਾ ਨੂੰ ਜਿਹੜਾ ਸਹਿਯੋਗ ਹੈ ਧੂਰੀ ਸ਼ਹਿਰ ਦਾ, ਪਿੰਡਾਂ ਦਾ, ਹਲਕੇ ਦਾ ਅਤੇ ਸਰਕਾਰ ਦਾ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ, ਕਿਉਂਕਿ ਜਿਹੜੀ ਸਾਡੀ ਸੰਸਥਾ ਹੈ ਇਹ 1965 ਦੇ ਵਿੱਚ ਸੰਸਥਾ ਬਣਾਈ ਗਈ ਸੀ। ਉਦੋਂ ਦੇ ਅਸੀਂ ਹਰ ਸਾਲ ਅੱਖਾਂ ਦਾ ਕੈਂਪ ਫਰੀ ਲਾਉਂਦੇ ਹਾਂ, 48 ਕੈਂਪ ਅੱਖਾਂ ਦੇ ਲਾ ਚੁੱਕੇ ਹਾਂ। ਸਿਲਾਈ ਸੈਂਟਰ, ਕਢਾਈ ਸੈਂਟਰ, ਕੰਪਿਊਟਰ ਸੈਂਟਰ ਕੁੜੀਆਂ ਵਾਸਤੇ ਸਾਡਾ ਫਰੀ ਚੱਲ ਰਿਹਾ ਹੈ।
ਧੂਰੀ ਸ਼ਹਿਰ ਦੇ ਵਿੱਚ ਜਿਵੇਂ ਸਕੂਲ ਨੇ ਜਾਂ ਬੱਸ ਸਟੈਂਡ ਹੈ, ਪੁਰਾਣੀ ਅਨਾਜ ਮੰਡੀ, ਨਵੀਂ ਅਨਾਜ ਮੰਡੀ, ਸਾਰਾ ਜੋ ਪਾਉ ਲੱਗੇ ਹੋਏ ਨੇ ਪਾਣੀ ਦੇ, ਵਾਟਰ ਕੂਲਰ ਨੇ, ਉਹ ਸਾਡੀ ਸੰਸਥਾ ਵੱਲੋਂ ਚਲਾਏ ਜਾ ਰਹੇ ਨੇ। ਨੈਣਾ ਦੇਵੀ, ਮਨਸਾ ਦੇਵੀ, ਉੱਥੇ ਡਿਊਟੀਆਂ ਵੀ ਦਿੱਤੀਆਂ ਜਾਂਦੀਆਂ ਨੇ ਅਤੇ ਉੱਥੇ ਲੰਗਰ ਵੀ ਲਾਏ ਜਾਂਦੇ ਨੇ।
ਬਿਊਟੀ ਪਾਰਲਰ,
ਇਲਾਹਾਬਾਦ, ਹਰਿਦੁਆਰ ਉੱਥੇ ਵੀ ਲਾਏ ਜਾਂਦੇ ਨੇ। ਜਿੱਥੇ
ਬਿਊਟੀ ਪਾਰਲਰ ਦੇ ਬਿਊਟੀ ਪਾਰਲਰ ਵੀ ਲੱਗਦਾ
ਅਤੇ ਆਪਣੇ ਜਿੱਥੇ ਵੀ ਕੋਈ ਪੰਜਾਬ ਨੂੰ ਜਾਂ ਪੂਰੇ ਭਾਰਤ ਦੇ ਵਿੱਚ ਲੋੜ ਪਵੇ, ਸਾਡੀ ਸੰਸਥਾ ਵੱਧ ਤੋਂ ਵੱਧ ਉੱਥੇ ਸਹਿਯੋਗ ਦਿੰਦੀ ਹੈ। ਅਤੇ ਜਿਹੜੇ ਸਾਡੇ ਸਿਲਾਈ ਕਢਾਈ ਕੰਪਿਊਟਰ ਸੈਂਟਰ ਉਹ ਵੀ ਚੱਲ ਰਹੇ ਨੇ, ਨਾਲ ਪਾਣੀ ਦੇ ਪਾਉ ਵੀ ਚੱਲ ਰਹੇ ਨੇ। ਜਿਹੜੀ ਸਾਡੀ ਸੰਸਥਾ ਹੈ ਬਹੁਤ ਵਧੀਆ ਅਤੇ ਧੂਰੀ ਦੇ ਸਹਿਯੋਗ ਦੇ ਨਾਲ ਸਾਡੀ ਕੰਮ ਕਰ ਰਹੀ ਹੈ। ਜਿਹੜਾ ਹੁਣ 22 ਤਰੀਕ ਨੂੰ ਅਸੀਂ ਲੰਗਰ ਦੀ ਹਸਪਤਾਲ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ, ਪਰ ਕੰਮ ਕਰਦੇ ਨੇ। ਧੰਨਵਾਦ। ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਯਾ।
ਵਾਹਿਗੁਰੂ ਜੀ।
ਫਤਿਹ।
ਤੇ ਪਹਿਲਾਂ ਤਾਂ ਤੁਹਾਡਾ ਪ੍ਰਧਾਨ ਜੀ ਦਾ ਸਾਡੇ ਵੱਲੋਂ ਤੇ ਦਰਸ਼ਕਾਂ ਵੱਲੋਂ ਬਹੁਤ ਹੀ ਦਿਲੋਂ ਧੰਨਵਾਦ ਆ ਜੋ ਤੁਸੀਂ ਇੰਨਾ ਵਧੀਆ ਉਪਰਾਲਾ ਕਰ ਰਹੇ ਹੋਗੇ ਤੇ ਲੰਗਰ ਦੀ ਸੇਵਾ ਤੇ ਹੋਰ।
ਨਾ ਨਾ ਵੀਰੇ, ਸਭ ਤੁਹਾਡਾ ਹੀ ਸਾਥ ਹੈ, ਤੁਹਾਡਾ ਸਾਥ ਹੈ ਤਾਂ ਹੀ ਅਸੀਂ ਕਰੀ ਜਾਂਦੇ ਹਾਂ, ਅਸੀਂ ਕੌਣ ਇਕੱਲੇ ਕਰਨ ਵਾਲੇ।
ਹਾਂਜੀ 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 ਹਾਂਜੀ।
ਸਾਡੀ ਟੀਮ ਬਹੁਤ ਵਧੀਆ ਚੱਲ।
ਤੇ ਮੈਂ ਦੇਖਿਆ ਅੰਦਰ ਸਾਰੇ ਮੈਂਬਰ ਮਤਲਬ ਵੀ ਬਹੁਤ ਹੀ ਮਤਲਬ ਵੀ ਲਗਨ ਦੇ ਨਾਲ ਕੰਮ ਕਰ ਰਹੇ ਨੇਗੇ, ਜੋ 22 ਤਰੀਕ ਤੋਂ ਲੰਗਰ ਦੀ ਸ਼ੁਰੂਆਤ।
ਆਇਓ ਤੁਹਾਨੂੰ ਕੰਮ ਦੇ ਕੰਮ ਕਰਦੇ ਨੇ, ਆਇਓ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ।
ਹਾਂਜੀ ਹਾਂਜੀ।
ਤੇ ਸਾਡੇ ਮੁੰਡੇ ਜਿਹੜੇ ਕੰਮ ਕਰ
ਦਿਖਾਓ, ਵੀਡੀਓ ਦਿਖਾਓ।
ਹਾਂਜੀ ਹਾਂਜੀ ਹਾਂਜੀ। ਜੋ ਕੰਮ ਚੱਲ ਰਿਹਾ ਹੈਗਾ, ਆਜੋ। ਚਲੋ ਇੱਧਰ ਦੀ ਚੱਲਦੇ ਆ।
ਆਇਓ ਅੱਗੇ ਤੋਂ
ਬਹੁਤ ਮਤਲਬ ਵੀ ਹੈ। ਚਲੋ ਚਲੋ।
ਇਹ ਰਸੋਈ ਹੈ, ਜਿਹੜੀ ਰਸੋਈ ਉਰੇ ਰੋਟੀ, ਚਾਹ ਪਾਣੀ, ਖਿਚੜੀ, ਦਲੀਆ ਇਸ ਜਗ੍ਹਾ 'ਤੇ ਬਣਨਾ।
ਹਾਂਜੀ।
ਇਹ ਸਾਡੇ ਮਿਸਤਰੀ ਜੀ ਨੇ, ਇਹ ਥੱਲੇ ਫਰਸ਼ ਲਾ ਰਹੇ ਨੇ, ਚੁੰਨੀ ਬਣਾ ਰਹੇ ਨੇ ਮਿਸਤਰੀ ਸਾਡੇ ਪਰਮਜੀਤ ਸਿੰਘ ਪੰਮਾ ਜੀ, ਇਹਨਾਂ ਦੀ ਪੂਰੀ ਲੇਬਰ।
ਇਹ ਮਤਲਬ
ਠੀਕ ਹੈ, ਸਾਰੇ ਸੂਤ ਵਧੀਆ ਕਰਦੇ ਰੀਲ ਇਕੱਠੇ।
ਨੇ ਸਾਡੇ ਸ਼ਹਿਰ ਨਿਵਾਸੀ, ਹਲਕਾ ਨਿਵਾਸੀ ਜਿਹੜੇ ਸਹਿਯੋਗ ਕਰਦੇ ਨੇ, ਉਹਨਾਂ ਦਾ ਸਾਡੀ ਸੰਸਥਾ ਵੱਲੋਂ, ਸੇਵਾ ਸਮਤੀ ਵੱਲੋਂ ਅਸੀਂ ਉਹਨਾਂ ਦਾ ਪੂਰਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। CM ਦਫ਼ਤਰ ਦਾ, ਆਪਣੇ ਹਸਪਤਾਲ ਦੇ ਸਟਾਫ ਦਾ ਅਤੇ ਪੂਰੇ ਸਾਡੇ ਜਿਹੜੇ ਸ਼ਹਿਰ ਨਿਵਾਸੀ ਨੇ, ਜਿਹੜੇ ਸਾਨੂੰ ਸਹਿਯੋਗ ਕਰਦੇ ਨੇ ਇਸ ਕੰਮ ਦੇ ਵਿੱਚ, ਉਹਨਾਂ ਦਾ ਸਾਰਿਆਂ ਦਾ ਸਾਡੀ ਸੰਸਥਾ ਵੱਲੋਂ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੈ ਮਾਤਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਜੋ ਮਤਲਬ ਇਹ ਘਰ ਫ੍ਰੀ ਨੇ, ਜੋ ਮਤਲਬ ਵੀ ਥੋੜ੍ਹੇ ਤੋਂ ਥੋੜ੍ਹਾ, ਬਹੁਤ ਤੋਂ ਬਹੁਤਾ ਟਾਈਮ ਕੱਢ ਕੇ ਆਪਣਾ ਮਤਲਬ ਵੀ ਇੱਥੇ ਆ ਕੇ ਸੇਵਾ ਕਰਾਉਣ ਅਤੇ ਜੋ ਥੋੜ੍ਹੇ ਤੋਂ ਥੋੜ੍ਹਾ ਅਤੇ ਬਹੁਤੇ ਤੋਂ ਬਹੁਤਾ ਇੱਥੇ ਦਾਨ ਕਰਨ, ਜੋ ਕਿ ਮਰੀਜ਼ਾਂ ਦੀ ਮਤਲਬ ਵੀ ਉਹਨਾਂ ਦੇ ਲਈ ਖਾਣੇ ਦਾ ਮਤਲਬ ਵੀ ਉਹ ਪ੍ਰਬੰਧ ਹੋ ਸਕੇ।
ਨੀਵਾਂ ਗਿਆ ਆਪਣਾ ਪਾਣੀ ਉਰੇ ਆ ਕੇ ਢਾਲ।
ਤੁਹਾਡਾ ਸਾਰਿਆਂ ਦਾ ਅਤੇ ਮਤਲਬ ਵੀ ਸਰਬ ਸੇਵਾ ਸਮਤੀ ਦਾ ਦਰਸ਼ਕਾਂ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਅਤੇ thank you, so bye bye. So ਹਾਂਜੀ ਬਾਬਿਓ, ਤੇ ਇਹ ਸੀ ਸਾਡਾ ਅੱਜ ਦਾ ਬਲੌਗ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਰਿਆਂ ਨੂੰ ਹੋਪ ਕਰਦਾ ਕਿ ਬਹੁਤ ਵਧੀਆ ਲੱਗਿਆ ਹੋਣਾ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਅਗਲਾ ਬਲੌਗ ਤੁਹਾਡੇ ਲਈ ਕਿੱਦਾਂ ਦਾ ਲੈ ਕੇ ਆਵਾਂ ਇਹ ਵੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਆਪਾਂ ਮਿਲਦੇ ਹਾਂ ਹੁਣ ਆਪਾਂ ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਟੇਕ ਕੇਅਰ, ਸਤਿ ਸ਼੍ਰੀ ਅਕਾਲ, ਬਾਏ ਬਾਏ।